ਇਹਨਾਂ ਨੂੰ ਮਾੜਾ ਜਿਹਾ ਚਾਹੀਦਾ ਹੈ ਕਿ ਮਾੜੇ ਨਾ ਦੇਖ ਕੇ ਚਲਾਣੇ ਚੀਜ਼ਾਂ ਨੂੰ। ਵਹੀਕਲ ਆਪਾਂ ਜੋ ਚਲਾ ਰਹੇ ਆ, ਟਰੱਕ ਵਾਲੇ ਅੰਨ੍ਹੇਵਾਹ ਆਉਂਦੇ ਨੇ, ਇੱਕ ਤਾਂ ਪਿੱਛੋਂ ਉੜਦੇ ਆ ਰਹੇ ਨੇ।
ਨਹੀਂ ਦੇਖੋ, ਕਾਰ ਸਲਿੱਪ ਰੋਡ ਤੇ ਚੱਲ ਰਹੀ ਹੈ ਉੱਤੇ, ਟਰੱਕ ਹਾਈਵੇ ਤੇ ਤੇਜ਼ ਆ ਰਿਹਾ, ਠੀਕ ਹੈ ਨਾ? ਇਸ ਦਾ ਮਤਲਬ ਇਹ ਕਾਰ ਵੀ ਤੇਜ਼ ਹੋ ਸਕਦੀ ਹੈ, ਜਿਹੜੀ ਕੰਟਰੋਲ ਨਹੀਂ ਹੋਈ ਕਾਰ।
ਥੱਲੇ ਇਹਨਾਂ ਨੂੰ ਦੇਖਦਾ ਨਹੀਂ ਥੱਲੇ ਕੀ ਜਾ ਰਿਹਾ, ਕੀ ਨਹੀਂ ਜਾ ਰਿਹਾ। ਮੇਰੇ ਨਾਲ ਪਹਿਲਾਂ ਵੀ ਇਨਸੀਡੈਂਟ ਦੋ ਤਿੰਨ ਵਾਰੀ ਹੋਣ ਤੋਂ ਬਚ ਗਿਆ, ਅੱਜ ਛੋਟੇ ਭਰਾ ਨਾਲ ਵਾਪਰ ਹੀ ਗਈ ਇਦਾਂ ਦੀ ਘਟਨਾ।
ਕੋਈ ਇਧਰੋਂ ਜਾ ਰਿਹਾ ਵਾ, ਕੋਈ ਇਧਰੋਂ ਆ ਰਿਹਾ ਵਾ, ਕੋਈ ਬ੍ਰੇਕ ਲਾ ਕੇ ਰਾਜੀ ਨਹੀਂ, ਚਾਹੇ ਇੱਧਰਲਾ ਬੰਦਾ ਚਾਹੇ ਉੱਧਰਲਾ ਬੰਦਾ ਵਾ।
ਕੈਮਰੇ ਲੱਗੇ, ਕੈਮਰੇ ਚੈੱਕ ਕਰਾਣ। ਉਹ ਆਪਣੀ ਗਲਤੀ ਨਹੀਂ ਮੰਨਦੇ ਕਿ ਸਾਡੇ ਕੋਲੋਂ ਸਾਡੀ ਓਵਰ ਸਪੀਡ ਸੀਗੀ, ਅਸੀਂ ਮਾਰੀ ਆ। ਇਹ ਕਹਿੰਦੇ ਕੁੜੀ ਗੱਡੀ ਚਲਾ ਰਹੀ ਸੀਗੀ।
ਪਤਾ ਹੈ ਨਾ।
ਇਹ ਤਾਂ ਮੈਂ ਐਕਸੀਡੈਂਟ ਆਪ ਦੇਖਿਆ ਤਾਂ ਹੈ ਨਹੀਂ ਕਿ ਕਿਹਦੀ ਗਲਤੀ ਕਿਹਦੀ ਨਹੀਂ, ਪਰ ਇਹ ਮੋੜ ਬਹੁਤ ਗਲਤ ਹੈਗਾ ਵਾ।
ਤੇ ਸਰ, ਕੋਈ ਅ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਦੋਨਾਂ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ।
ਸਾਡੇ United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ ਤਾਂ ਪਹੁੰਚਿਆ ਹਾਂ ਲੁਧਿਆਣਾ ਦੇ ਬਿਲਕੁਲ ਕੈਲਾਸ਼ ਨਗਰ ਰੋਡ Main Highway ਦੇ ਵਿੱਚ। ਦੇਖ ਸਕਦੇ ਹੋ ਤੁਸੀਂ Main Highway ਦੇ ਵਿੱਚ ਕਿਸ ਤਰੀਕੇ ਐਕਸੀਡੈਂਟ ਹੋ ਜਾਂਦਾ ਹੈ। ਤਸਵੀਰਾਂ ਤੇ ਦੇਖ ਸਕਦੇ ਹੋ ਕਿ ਹਾਦਸਾ ਕਾਫੀ ਤੇਜ਼ ਜਿਹੜਾ ਹੁੰਦਾ। ਹਾਦਸੇ ਦੌਰਾਨ ਗੱਡੀ ਦੇਖ ਸਕਦੇ ਹੋ, ਗੱਡੀ ਤੇ ਜਿਹੜੇ ਆ ਤੇ ਅਗਲੇ ਪਾਸੇ ਦੇ ਜਿਹੜੇ ਫੱਚੜੇ ਹੋ ਜਾਂਦੇ। ਗੱਡੀ ਦੇਖ ਸਕਦੇ ਹੋ ਤਸਵੀਰਾਂ ਕਿ ਗੱਡੀ ਸਿੱਧੀ ਡਿਵਾਈਡਰ ਨਾਲ ਜਾ ਕੇ ਟਕਰਾ ਜਾਂਦੀ। ਹਾਲਾਂਕਿ ਗੱਡੀ ਦਾ ਜਿਹੜਾ ਅਹ, ਜਿਹੜੇ ਗੱਡੀ ਹੈ, ਗੱਡੀ ਦੇ ਜਿਹੜੇ ਫੱਚੜੇ ਹੋ ਜਾਂਦੇ ਆ। ਹਾਲਾਂਕਿ ਕਾਰਨ ਕੀ ਸੀਗਾ ਐਕਸੀਡੈਂਟ ਦਾ, ਉਹ ਵੀ ਤੁਹਾਨੂੰ ਅਹ, ਜਣਾਵਾਂਗੇ, ਪਰ ਇਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਟਾਈਮ ਰੋਡ ਦੀਆਂ, ਸੜਕ ਦੇ ਵਿੱਚ Main Highway ਤੇ ਇਸ ਟਾਈਮ ਅਸੀਂ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਗੱਡੀ ਹੈ ਕਿਸ ਤਰੀਕੇ ਗੱਡੀ ਦਾ ਜਿਹੜਾ ਐਕਸੀਡੈਂਟ ਹੁੰਦਾ ਹੈ ਤੇ ਐਕਸੀਡੈਂਟ ਦੌਰਾਨ ਅੱਗੇ ਗੱਡੀ ਦਾ ਜਿਹੜੇ ਦੇਖ ਸਕਦੇ ਹੋ, ਅਹ ਗੱਡੀ ਦੇ ਵਿੱਚ ਜਿਹੜਾ ਟੈਂਕੀ ਤੇਲ ਹੁੰਦਾ ਹੈ ਜਿਹੜਾ, ਉਹ ਵੀ ਜਿਹੜਾ ਪੂਰਾ ਬਾਹਰ ਹੋ ਜਾਂਦਾ। ਹਾਲਾਂਕਿ ਕਾਰਨ ਕੀ ਹੈ ਐਕਸੀਡੈਂਟ ਦਾ ਕਿ ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਏ ਦਿਨ ਲਗਾਤਾਰ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਟਰੱਕ ਹੋ ਗਏ ਨੇ, ਟਿੱਪਰ ਹੋ ਗਏ ਨੇ, ਬਿਲਕੁਲ ਬੇਖੌਫ ਰੋਡ ਦੇ ਵਿੱਚ ਤੁਰਦੇ ਨੇ। ਤਾਂ ਇਹ ਬੇਖੌਫ ਟਿੱਪਰ ਤੁਰਨ ਦਾ ਜਾਂ ਟਰੱਕ ਤੁਰਨ ਦਾ ਅਹ ਜਿਹੜਾ ਨਤੀਜਾ ਤੁਸੀਂ ਹੁਣ ਵੀ ਸਾਹਮਣੇ ਵੇਖਿਆ ਤੇ ਉਸ ਤੋਂ ਪਹਿਲਾਂ ਵੀ ਦੇਖ ਸਕਦੇ ਹੋ ਤੁਸੀਂ ਕਿ ਬੇਖੌਫ ਜਿਹੜੀ ਗੱਡੀਆਂ ਨੇ, ਵੱਡੀ ਗੱਡੀਆਂ ਜਿਹੜੀ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕਿਸ ਤਰੀਕੇ ਟੱਕਰ ਮਾਰ ਦਿੰਦੀਆਂ ਨੇ। ਬਾਈ ਜੀ, ਕਿੱਦਾਂ ਕਿੱਦਾਂ ਹੋਇਆ ਕੀ?
ਸਰ, ਕੱਲ ਨੂੰ ਮੈਂ ਤਾਂ ਇੰਨਾ ਸ਼ੁਕਰ ਮਨਾਨਾ, ਕੱਲ ਨੂੰ ਛੋਟਾ ਭਰਾ ਸਪੋਜ਼ ਕਰੋ ਡਰਾਈਵ ਕਰਦਾ ਪਿਆ ਹੈਗਾ, ਕੱਲ ਨੂੰ ਇਹਨੂੰ ਕੋਈ ਜਾਨੀ ਨੁਕਸਾਨ ਹੋ ਜਾਂਦਾ ਹਨਾ, ਕੌਣ ਜ਼ਿੰਮੇਵਾਰ ਹੁੰਦਾ ਉਸ ਚੀਜ਼ ਦਾ ਦੱਸੋ? ਇਹਨਾਂ ਨੂੰ ਮਾੜਾ ਜਿਹਾ ਚਾਹੀਦਾ ਹੈ ਕਿ ਮਾੜੇ ਨਾ ਦੇਖ ਕੇ ਚਲਾਣੇ ਚੀਜ਼ਾਂ ਨੂੰ। ਵਹੀਕਲ ਆਪਾਂ ਜੋ ਚਲਾ ਰਹੇ ਆ, ਟਰੱਕ ਵਾਲੇ ਅੰਨ੍ਹੇਵਾਹ ਆਉਂਦੇ ਨੇ, ਇੱਕ ਤਾਂ ਪਿੱਛੋਂ ਉੜਦੇ ਆ ਰਹੇ ਨੇ, ਥੱਲੇ ਇਹਨਾਂ ਨੂੰ ਦੇਖਦਾ ਨਹੀਂ ਥੱਲੇ ਕੀ ਜਾ ਰਿਹਾ, ਕੀ ਨਹੀਂ ਜਾ ਰਿਹਾ। ਮੇਰੇ ਨਾਲ ਪਹਿਲਾਂ ਵੀ ਇਨਸੀਡੈਂਟ ਦੋ ਤਿੰਨ ਵਾਰੀ ਹੋਣ ਤੋਂ ਬਚ ਗਿਆ, ਅੱਜ ਛੋਟੇ ਭਰਾ ਨਾਲ ਵਾਪਰ ਹੀ ਗਈ ਇਦਾਂ ਦੀ ਘਟਨਾ। ਕੱਲ ਨੂੰ ਸਪੋਜ਼ ਕਰੋ ਇਹਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੁੰਦਾ ਉਸ ਚੀਜ਼ ਦਾ ਜੀ?
ਇਹਦਾ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ? ਆਖਿਰਕਾਰ ਜਿਹੜਾ ਓਵਰ ਸਪੀਡ ਹੈ, ਇਹਦਾ ਜ਼ਿੰਮੇਵਾਰ ਕੌਣ ਹੈ?
ਇਹਦਾ ਸਰ ਸਰਕਾਰਾਂ ਨੇ, ਇਹਨਾਂ ਨੂੰ ਚਾਹੀਦਾ ਇਹਨਾਂ ਦੇ ਟਿੱਪਰਾਂ ਦਾ ਚਲਾਨ ਕੱਟਣ ਮੌਕੇ ਦੇ ਉੱਤੇ, ਪੁਲਿਸ ਮੋੜ ਮੋੜ ਤੇ ਤੈਨਾਤ ਰਵੇ ਜੀ। ਬਿਲਕੁਲ ਇਦਾਂ ਹੀ ਹੋਣਾ ਚਾਹੀਦਾ ਬਈ ਇਹਨਾਂ ਨਾਲ। ਇਹ ਉੱਤੋਂ ਉਹ ਆਪਣੀ ਗਲਤੀ ਤੱਕ ਮੰਨਣ ਨੂੰ ਤਿਆਰ ਨਹੀਂ ਹੈਗੇ। ਉੱਤੋਂ ਕਹਿੰਦੇ ਆ ਜੀ ਕੁੜੀ ਡਰਾਈਵ ਕਰਦੀ ਪਈ ਸੀਗੀ ਜੀ, ਕੁੜੀ ਤਾਂ ਨਾਲ ਦੀ ਸੀਟ ਤੋਂ ਉਤਰੀ ਆ ਹਲੇ। ਇੱਥੇ ਜੇ ਕੈਮਰੇ ਲੱਗੇ ਹੋਣ, ਕੈਮਰੇ ਚੈੱਕ ਕਰਾ ਕੇ ਦੇਖ ਲੈਣ। ਜਿਹੜੇ ਟਰੱਕ ਦੇ ਡਰਾਈਵਰ ਦੇ ਮਾਲਕ ਨੇ ਨਾ, ਉਹ ਆਪਣੇ ਆਪ ਦੀ ਗਲਤੀ ਨਹੀਂ ਮੰਨਣ ਨੂੰ ਫਿਰਦੇ। ਉਹ ਗਲਤੀ ਨਹੀਂ ਮੰਨਦੇ ਪਏ ਆਪਣੀ ਕਿ ਅਸੀਂ ਕਿ ਕੀ ਮਤਲਬ ਉਹ ਕਹਿੰਦਾ ਕੀ ਕਹਿਣਾ ਚਾਹੁੰਦੇ ਆ, ਕੁੜੀ ਗੱਡੀ ਚਲਾ ਰਹੀ ਸੀ, ਕੁੜੀ ਦੀ ਤਾਂ ਵੱਜੀ ਹੈ ਜੀ ਗੱਡੀ।
ਇਹ ਤਾਂ ਗੱਡੀ ਚਲਾ ਕੌਣ ਰਿਹਾ ਸੀਗਾ?
ਮੈਂ ਚਲਾ ਰਿਹਾ ਸੀਗਾ ਭਾਈ, ਮੇਰੇ ਵੱਲੋਂ ਕੈਮਰੇ ਲੱਗੇ, ਕੈਮਰੇ ਚੈੱਕ ਕਰਾਣ।
ਮੁੰਡਾ ਚਲਾ ਰਿਹਾ ਸੀ ਸਰ,
ਉਹ ਆਪਣੀ ਗਲਤੀ ਨਹੀਂ ਮੰਨਦੇ ਕਿ ਸਾਡੇ ਕੋਲੋਂ ਸਾਡੀ ਓਵਰ ਸਪੀਡ ਸੀਗੀ, ਅਸੀਂ ਮਾਰੀ ਆ। ਇਹ ਕਹਿੰਦੇ ਕੁੜੀ ਗੱਡੀ ਚਲਾ ਰਹੀ ਸੀਗੀ।
ਪਤਾ ਹੈ ਨਾ।
ਇੱਥੇ ਸਾਰੇ ਬੰਦੇ ਖੜੇ ਆ, ਪੁੱਛੋ ਗੱਡੀ ਚੋਂ ਨਿਕਲਿਆ ਕੌਣ।
ਅ, ਗੱਡੀ ਦਾ ਨਾਮ ਕੀ ਹੈ? ਕਿਹੜੀ ਗੱਡੀ ਹੈ?
ਸਵਿਫਟ ਡਿਜ਼ਾਇਰ ਹੈ ਭਾਈ, P B ਦਸ ਜ਼ੀਰੋ ਇੱਕ ਚਾਰ ਜ਼ੀਰੋ ਇੱਕ ਅੱਠ ਜ਼ੀਰੋ।
ਇਹਦਾ ਨੰਬਰ ਕੀ ਹੈ ਗੱਡੀ ਦਾ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਅਹ, ਹੋਰ ਜਿਹੜੇ ਲੋਕ ਇੱਥੇ ਖੜੇ ਸੀਗੇ, ਸੋ ਹੋਰ ਅਹ, ਜਿਹੜੇ ਟਰੱਕ ਵੱਲੋਂ ਐਕਸੀਡੈਂਟ ਹੋਇਆ, ਉਸ ਟਰੱਕ ਦੇ ਮਾਲਕ ਨੇ ਵੀ ਗੱਲਬਾਤ ਕਰਾਂਗੇ, ਜਿਹੜੇ ਡਰਾਈਵਰ ਸੀਗੇ ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਐਕਸੀਡੈਂਟ ਦਾ ਜਿਹੜਾ ਕਾਰਨ ਹੈ ਉਹ ਕੀ ਸੀਗਾ। ਬਿਲਕੁਲ, ਜਿਹੜਾ ਅਹ, ਟਰੱਕ ਚਲਾ ਰਿਹਾ ਸੀਗਾ, ਜਿਹੜਾ ਡਰਾਈਵਰ ਸੀਗਾ ਮੌਕੇ ਦੇ ਵਿੱਚ ਮੌਜੂਦ ਸੀਗਾ ਟਰੱਕ ਦੇ ਵਿੱਚ, ਉਹਨਾਂ ਨੇ ਵੀ ਜਾਣਾਂਗੇ ਕਿ ਕੀ ਨਾਮ ਕੀ ਹੈ ਤੁਹਾਡਾ?
मोहम्मद हफीज।
ਕੀ ਹੋਇਆ ਸੀਗਾ?
सर, मैं दूसरी लाइन में चल रहा था, ये यहाँ से आ गया तेज। देखो, मेरे गाड़ी को खरोच भी नहीं आया सर।
ਹਾਂ, ਨਹੀਂ ਕਿੱਦਾਂ ਓਵਰਟੇਕ ਇਹਨੇ ਕੀਤੀ?
तो ये यहाँ से आ गया फास्ट।
ਕਿੱਧਰੋਂ, ਇਸ ਰੋਡ ਤੋਂ?
हाँ सर।
ਅੱਛਾ, ਇਹਦਾ ਕਾਰਨ ਕਿੱਦਾਂ ਵਾ? ਤੁਸੀਂ ਕਿਸ ਰੋਡ ਤੇ ਸੀਗੇ? ਇਸ ਰੋਡ ਤੇ?
हाँ सर।
ਓਵਰਟੇਕ ਕਿੰਨੇ ਕੀਤੀ ਸੀ ਗੱਡੀ? ਗੱਡੀ ਤੋਂ ਗੱਡੀ ਤੇ ਵੱਜੀ ਕਿਤੇ ਹੈ?
नहीं नहीं नहीं, ओवरटेक नहीं हुआ सर, वो खुद चढ़ गया यहाँ से सीधा सर।
ਅੱਛਾ,
देखो, हमारे गाड़ी को खरोच भी नहीं आया सर।
ਤੁਹਾਡੀ ਗੱਡੀ ਦੇ ਅੱਗੇ ਗੱਡੀ ਆਈ ਹੈ, ਪਿੱਛੇ ਆਈ ਹੈ?
नहीं, आगे आए सर।
ਤੁਹਾਡੇ ਗੱਡੀ ਦੇ ਅੱਗੇ ਆਈ ਹੈ।
हाँ,
ਤੁਸੀਂ ਕਿੰਨੀ ਸਪੀਡ ਸੀਗੀ? ਤੁਹਾਡੀ ਸਪੀਡ ਕਿੰਨੀ ਸੀ?
मेरा स्पीड कम से कम चालीस, हम तो चालीस की एवरेज से औसत
ਪਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਦੋਂ ਇੱਥੋਂ ਗੱਡੀ ਆਂਦੀ ਹੈ ਤੇ ਆਪਣਾ ਸਲੋ ਕਰਕੇ ਅ, ਤੁਰਨਾ ਇੱਥੇ ਫਰਜ਼ ਹੈ, ਕਿਉਂਕਿ ਇਹ ਬਿਲਕੁਲ ਦੇਖ ਸਕਦੇ ਹੋ ਦੋ ਰੋਡ ਨੇ, ਦੋ ਸੜਕਾਂ ਨੇ। ਇੱਥੋਂ ਜਦੋਂ ਗੱਡੀ ਆਂਦੀ ਹੈ ਤੇ ਇੱਥੋਂ ਆਪਾਂ ਸਲੋ ਕਰਕੇ ਨਿਕਲ ਸਕਦੇ ਹਾਂ।
हम उस लाइन से चलता था सर।
ਬਿਲਕੁਲ।
दूसरे
ਕੀ ਗੱਡੀ ਨੰਬਰ ਕੀ ਹੈ ਤੁਹਾਡੇ?
J K zero three eight six four eight seven.
ਕਿੰਨਾ ਓਵਰਲੋਡ ਲਾਦੀ ਹੋਈ ਹੈ ਨਾਲ?
नहीं नहीं सर, इसमें छह
ਕੀ ਹੈਗਾ ਵਿੱਚ? ਬਿਲਕੁਲ
ਇਹ ਮੋੜ ਹੀ ਗਲਤ ਹੈਗਾ ਜੀ, ਇਹ ਮੋੜ ਹੀ ਗਲਤ
टन माल है।
ਬਿਲਕੁਲ।
ਹੈਗਾ ਵਾ।
ਸੋ
ਕੋਈ ਇਧਰੋਂ ਜਾ ਰਿਹਾ ਵਾ, ਕੋਈ ਇਧਰੋਂ ਆ ਰਿਹਾ ਵਾ, ਕੋਈ ਬ੍ਰੇਕ ਲਾ ਕੇ ਰਾਜੀ ਨਹੀਂ, ਚਾਹੇ ਇੱਧਰਲਾ ਬੰਦਾ ਚਾਹੇ ਉੱਧਰਲਾ ਬੰਦਾ ਵਾ। ਇਹ ਮੋੜ ਗਲਤ ਹੈਗਾ ਵਾ।
ਬਿਲਕੁਲ, ਪਰ ਟ੍ਰੈਫਿਕ ਦੀ ਗੱਲ ਕਰਦੇ ਆ ਤੇ ਪੁਲਿਸ ਨਾਕਿਆਂ ਨਾਕਿਆਂ ਤੇ ਖੜਦੀ ਹੈ ਤੇ ਉਸ ਤੋਂ ਬਾਅਦ ਇਹ ਜਿੱਦਾਂ ਹੁਣ ਮੋੜ ਇਹ ਕਾਫੀ ਪੁਰਾਣਾ ਵਾ, ਇਹ ਅੱਜ ਦਾ ਨਵਾਂ ਨਹੀਂ ਹੈਗਾ, ਇਹਦਾ ਕਾਰਨ?
ਭਾਈ, ਮੈਂ ਡੇਲੀ ਦਾ ਇੱਧਰੋਂ ਅਪ ਅਪ ਡਾਊਨ ਕਰਦਾ ਵਾ ਡੇਲੀ ਦਾ, ਠੀਕ ਹੈ। ਮੈਨੂੰ ਪਤਾ ਵਾ ਜੇ ਇਸ ਲਾਈਨ ਤੇ ਹੈਗਾ ਵਾ ਨਾ, ਜਾਂ ਇਧਰੋਂ ਬੰਦੇ ਨੇ ਇੱਧਰ ਚੜਨਾ ਵਾ, ਤਾਂ ਉਹਨੂੰ ਆਪਣੀ ਸਪੀਡ ਆਪਣਾ ਵੀ ਸਲੋ ਕਰਨੀ ਪੈਂਦੀ ਹੈ, ਚਾਹੇ ਇੱਧਰਲਾ ਚਾਹੇ ਇੱਧਰਲਾ ਵਾ। ਮੈਂ ਗਲਤੀ ਇਹ ਤਾਂ ਮੈਂ ਐਕਸੀਡੈਂਟ ਆਪ ਦੇਖਿਆ ਤਾਂ ਹੈ ਨਹੀਂ ਕਿ ਕਿਹਦੀ ਗਲਤੀ ਕਿਹਦੀ ਨਹੀਂ, ਪਰ ਇਹ ਮੋੜ ਬਹੁਤ ਗਲਤ ਹੈਗਾ ਵਾ, ਠੀਕ ਹੈ।
ਹੂੰ ਕਹਿ- ਕਹਿਣ ਦਾ ਮਤਲਬ
ਇੱਥੇ ਇੱਥੇ ਘੱਟ ਤੋਂ ਘੱਟ ਇੱਕ ਪੁਲਿਸ ਵਾਲਾ ਹੋਣਾ ਜ਼ਰੂਰੀ ਹੈਗਾ ਵਾ। ਪੁਲਿਸ ਵਾਲਾ ਕੋਈ ਹੁੰਦਾ ਹੁੰਦਾ ਨਹੀਂ ਇੱਧਰ, ਠੀਕ ਹੈ ਜੀ। ਇੱਥੇ ਤੋਂ ਹੁਣ ਆਇਆ ਪੁਲਿਸ ਵਾਲੇ, ਉਹ ਇੱਕ ਇੱਕ ਆਇਆ ਹੁਣ ਕਾਫੀ ਦੇਰ ਦੇਰ ਬਾਅਦ, ਠੀਕ ਹੈ। ਉਸ ਤੋਂ ਪਹਿਲਾਂ ਇੱਥੇ ਕਿ- ਜਿੰਨੀ ਵਾਰੀ ਮੈਂ ਇੱਧਰ ਅਪ ਡਾਊਨ ਕੀਤਾ ਵਾ, ਅੱਜ ਤੱਕ ਮੈਂ ਕੋਈ ਪੁਲਿਸ ਵਾਲਾ ਇੱਥੇ ਖੜਿਆ ਨਹੀਂ ਦੇਖਿਆ।
ਤਕਰੀਬਨ ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਰੋਡ ਦੇ ਵਿੱਚ ਅਪ ਡਾਊਨ ਕਰਦੇ?
ਉਹ ਭਾਈ, ਮੈਂ ਵਰਤਮਾਨ ਚ ਜੋਬ ਕਰਦਾ ਹਾਂ ਜੀ, ਠੀਕ ਹੈ ਜੀ।
ਜੀ
ਸੱਤ ਸਾਲ ਤੋਂ ਮੈਂ ਇੱਥੋਂ ਆ ਰਿਹਾ, ਅਪ ਡਾਊਨ ਕਰ ਰਿਹਾ ਵਾਂ।
ਠੀਕ ਹੈ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਹਾਲਾਂਕਿ ਜਿਹੜੇ ਇੱਥੇ ਲੋਕ ਨੇ, ਹਾਲਾਂਕਿ ਉਹਨਾਂ ਵੱਲੋਂ ਇਹ ਹਾਦਸੇ ਦਾ ਕਾਰਨ ਹੈ ਕਿ ਇਹ ਜਿਹੜੇ ਸੜਕ ਹੈ, ਦੋ ਸੜਕਾਂ ਸੀਗੀਆਂ, ਜਿਸ ਕਰਕੇ ਇਧਰੋਂ ਓਵਰ ਸਪੀਡ ਗੱਡੀ ਸੀਗੀ ਤੇ ਇਧਰੋਂ ਵੀ ਓਵਰ ਸਪੀਡ ਗੱਡੀ ਸੀਗੀ, ਤਾਂ ਜਿਹੜਾ ਐਕਸੀਡੈਂਟ ਹੋ ਗਿਆ। ਤਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਗੱਡੀ ਨੇ ਓਵਰਟੇਕ ਕੀਤਾ। ਹਾਲਾਂਕਿ ਟਰੱਕ ਦਾ ਨੰਬਰ ਦੱਸ ਦਿੰਦੇ ਆ, J K zero three H ਛਿਆਲੀ ਸਤਾਸੀ ਟਰੱਕ ਗੱਡੀ ਨੰਬਰ ਹੈ, ਜਿਸ ਟਰੱਕ ਵੱਲੋਂ ਜਿਹੜਾ ਇੱਥੇ ਹਾਦਸਾ ਵਾਪਰਦਾ। ਹਾਲਾਂਕਿ ਦੇਖ ਸਕਦੇ ਹੋ ਤੁਸੀਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ, ਤੁਹਾਡੇ ਵੀ ਰੌਂਗਟੇ ਜਿਹੜੇ ਖੜੇ ਹੋ ਸਕਦੇ ਨੇ, ਕਿਉਂਕਿ ਗੱਡੀ ਇਸ ਤਰੀਕੇ Main Highway ਰੋਡ ਤੇ ਹੁੰਦੀ ਹੈ ਤੇ ਉਸ ਤੋਂ ਬਾਅਦ Main Highway ਰੋਡ ਤੋਂ ਗੱਡੀ ਅ, ਮੁੜ ਕੇ ਸਿੱਧੀ ਡਿਵਾਈਡਰ ਨਾਲ ਜਾ ਕੇ ਟਕਰਾ ਜਾਂਦੀ ਹੈ। ਸਰ, ਹੋਇਆ ਕੀ ਸੀਗਾ ਇੱਥੇ? ਹਾਦਸੇ ਦਾ ਕਾਰਨ ਕੀ ਸੀ?
ਹਾਈਵੇ ਤੇ ਟਰੱਕ ਆ ਰਿਹਾ ਤੇ ਸਲਿੱਪ ਰੋਡ ਤੋਂ ਕਾਰ ਚੜ੍ਹਨ ਲੱਗੀ ਹੈ, ਜਿੱਥੇ ਦੋਨੇ ਵਹੀਕਲ ਆਪਸ ਵਿੱਚ ਟਕਰਾ ਗਏ, ਐਕਸੀਡੈਂਟ ਹੋ ਗਿਆ।
ਤੇ ਸਰ, ਕੋਈ ਅ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਦੋਨਾਂ 'ਚ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਪਰ ਸਰ, ਇਹਦਾ ਕਾਰਨ ਕੀ ਸੀਗਾ? ਗੱਡੀ ਟਰੱਕ ਦੇ ਵਿੱਚ ਵੱਜੀ ਸੀ ਜਾਂ ਟਰੱਕ ਗੱਡੀ ਦੇ ਵਿੱਚ?
ਨਹੀਂ, ਦੇਖੋ, ਕਾਰ ਸਲਿੱਪ ਰੋਡ ਤੇ ਚੜ ਰਹੀ ਹੈ ਉੱਤੇ, ਟਰੱਕ ਹਾਈਵੇ ਤੇ ਤੇਜ਼ ਆ ਰਿਹਾ, ਠੀਕ ਹੈ ਨਾ? ਇਸ ਦਾ ਮਤਲਬ ਇਹ ਵੀ ਕਾਰ ਵੀ ਤੇਜ਼ ਹੋ ਸਕਦੀ ਹੈ, ਜਿਹੜੀ ਕੰਟਰੋਲ ਨਹੀਂ ਹੋਈ ਕਾਰ।
ਤੇ ਬਿਲਕੁਲ ਸਰ, ਕੀ ਕਾਰਵਾਈ ਕੀਤੀ ਜਾਊਗੀ ਦੋਨੋਂ ਗੱਡੀਆਂ ਦੇ ਵਿੱਚ?
ਸੰਬੰਧਿਤ ਪੀਸੀਆਰ ਆ ਗਿਆ, ਇਹਨੂੰ ਸੰਬੰਧਿਤ ਥਾਣੇ ਭੇਜ ਰਹੇ ਹਾਂ, ਜੋ ਵੀ ਕਾਰਵਾਈ ਕੀ- ਬਣਦੀ ਉਹ ਕੀਤੀ ਜਾਊਗੀ।
ਬਿਲਕੁਲ, ਸੋ ਦੇਖ ਸਕਦੇ ਹੋ ਮੌਕੇ ਤੇ ਪ੍ਰਸ਼ਾਸਨ ਖੜੀ ਸੀ ਕਿ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਓਵਰ ਸਪੀਡ ਟਰੱਕ ਸੀਗਾ, ਜਿਸ ਕਾਰਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ ਤੇ ਉਸ ਤੋਂ ਬਾਅਦ ਹਾਦਸੇ ਦੌਰਾਨ ਦੋਨੋਂ ਗੱਡੀਆਂ ਆਪਸ ਵਿੱਚ ਟਕਰਾ ਜਾਂਦੀਆਂ ਨੇ। ਤੇ ਹਾਲੇ ਕਿ ਦੱਸ ਦਈਏ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ, ਪਰ ਹਾਦਸਾ ਕਾਫੀ ਤਗੜਾ ਹੋਇਆ ਹੈ। ਦੇਖ ਸਕਦੇ ਹੋ, ਹਾਦਸੇ ਦੇਖ ਕੇ ਤੁਹਾਡੇ ਵੀ ਜਿਹੜੇ ਰੌਂਗਟੇ ਉਹ ਖੜੇ ਹੋ ਜਾਣਗੇ। ਦੇਖਦੇ ਰਹੋ United Post. ਮੈਂ ਨਿਤਿਨ, ਕੈਮਰਾਮੈਨ ਸਤਪਾਲ ਸਤੀ ਨਾਲ। ਧੰਨਵਾਦ।